ਮੈਡੀਕਲ ਲਈ ਆਇਆ ਕੈਦੀ ਹੋਇਆ ਫਰਾਰ। ਮੁਲਜ਼ਮ ਨੂੰ ਫੜਨ ਲਈ ਪਿੱਛੇ ਭੱਜਿਆ ASI। ਭੱਜਦੇ ਭੱਜਦੇ ਪੁਲਸੀਏ ਨੂੰ ਆ ਗਿਆ ਹਾਰਟ ਅਟੈਕ।
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਇਹ ਤਸਵੀਰਾਂ ਕਿਸੇ ਫਿਲਮੀ ਸੀਨ ਤੋਂ ਘੱਟ ਨਹੀਂ ਲੱਗ ਰਹੀਆਂ। ਅੱਗੇ ਅੱਗੇ ਕੈਦੀ ਭੱਜ ਰਿਹਾ ਅਤੇ ਪਿੱਛੇ ਉਸ ਨੂੰ ਫੜਨ ਲਈ ਪੰਜਾਬ ਪੁਲਿਸ ਦਾ ਮੁਲਾਜ਼ਮ ਭੱਜ ਰਿਹਾ। ਦਰਅਸਲ ਮੈਡੀਕਲ ਲਈ ਇਸ ਮੁਲਜ਼ਮ ਨੂੰ ਲਿਆਂਦਾ ਗਿਆ ਸੀ ਤੇ ਇਸੇ ਦਰਮਿਆਨ ਪੁਲਿਸ ਨੂੰ ਚਕਮਾ ਦੇ ਕੇ ਇਹ ਕੈਦੀ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦਾ ASI ਵੀ ਇਸ ਕੈਦੀ ਨੂੰ ਫੜਨ ਲਈ ਉਸ ਦੇ ਪਿੱਛੇ ਭੱਜਦਾ ਹੈ, ਪਰ ਇਸ ਭੱਜ ਦੌੜ ਦੇ ਕਾਰਨ ASI ਦਾ ਸਾਹ ਫੁੱਲ ਜਾਂਦਾ ਹੈ, ਉਸ ਦੀ ਤਬੀਅਤ ਵਿਗੜ ਜਾਂਦੀ ਹੈ।
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਇਸ ਕੈਦੀ ਦੇ ਵੱਲੋਂ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਦੀ ਕਸਰਤ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਜਦੋਂ ਕੈਦੀ ਇਸ ਮੁਲਾਜ਼ਮ ਦੇ ਹੱਥ ਆਉਂਦਾ ਹੈ ਤਾਂ ਮੁਲਾਜ਼ਮ ਦੀ ਤਬੀਅਤ ਵਿਗੜ ਜਾਂਦੀ ਹੈ, ਉਸ ਤੋਂ ਕੁਝ ਬੋਲਿਆ ਨਹੀਂ ਜਾ ਰਿਹਾ। ਹਾਲਾਂਕਿ ਲੋਕ ਉਸ ਨੂੰ ਸਵਾਲ ਪੁੱਛਦੇ ਨੇ, ਪਰ ਮੁਲਾਜ਼ਮ ਕੁਝ ਵੀ ਬੋਲਣ ਦੀ ਹਾਲਾਤ ਦੇ ਵਿੱਚ ਨਹੀਂ ਹੁੰਦਾ।
ਕਿਹੜੇ ਥਾਣੇ ਦਾ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਇੱਕ ਆਟੋ ਦੇ ਵਿੱਚ ਇਸ ਕੈਦੀ ਨੂੰ ਬਿਠਾਇਆ ਗਿਆ ਹੈ। ਆਟੋ ਵਾਲਾ ਹਾਲਾਂਕਿ ਇਸ ਕੈਦੀ ਦੇ ਚਪੇੜ ਵੀ ਮਾਰਦਾ ਹੈ, ਪਰ ਮੁਲਾਜ਼ਮ ਕੋਲੋਂ ਕੁਝ ਬੋਲਿਆ ਨਹੀਂ ਜਾ ਰਿਹਾ। ਮੁਲਾਜ਼ਮ ਦੀ ਤਬੀਅਤ ਇੰਨੀ ਵਿਗੜ ਜਾਂਦੀ ਹੈ ਕਿ ਉਸ ਦਾ ਸਾਹ ਲੈਣਾ ਵੀ ਔਖਾ ਹੋ ਰਿਹਾ ਹੈ। ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਇਸ ਮੁਲਾਜ਼ਮ ਦੀ ਤਬੀਅਤ ਇੰਨੀ ਵਿਗੜ ਜਾਂਦੀ ਹੈ ਕਿ ਉਸ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਜਾਂਦੀ ਹੈ।
ਚਲੋ, ਭੱਜ ਗਿਆ ਸੀ ਇਹ?
ਆਹੋ ਇਹ।
ਕੀ ਹੋਇਆ ਵਾ? ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਦਾ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਆਹੋ।
ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਬੱਸ ਸਟੈਂਡ ਤੇ ਇਸ ਕੈਦੀ ਨੂੰ ਕਾਬੂ ਕੀਤਾ ਗਿਆ, ਪਰ ਇਸ ਕੈਦੀ ਨੂੰ ਕਾਬੂ ਕਰਦੇ ਹੋਏ ASI ਨੂੰ ਆਪਣੀ ਜਾਨ ਗਵਾਉਣੀ ਪਈ ਹੈ, ਕਿਉਂਕਿ ASI ਦੀ ਇਸ ਕੈਦੀ ਨੇ ਇੰਨੀ ਭੱਜ ਦੌੜ ਕਰਵਾਈ ਕਿ ਉਸ ਦਾ ਸਾਹ ਫੁੱਲ ਗਿਆ, ਉਸ ਦੀ ਤਬੀਅਤ ਵਿਗੜ ਗਈ, ਉਸ ਨੂੰ ਹਾਰਟ ਅਟੈਕ ਆ ਗਿਆ।